ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਸਾਡਾ ਅੱਜ ਦਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਵਿੱਚ ਜੋ ਵੀ ਰਾਜਨੀਤਿਕ ਪਾਰਟੀਆਂ ਹਨ, 1947 ਤੋਂ ਲੈ ਕੇ ਅੱਜ ਤੱਕ, ਅਸੀਂ ਅੱਜ ਇਹਨਾਂ ਪਾਰਟੀਆਂ ਨੂੰ ਕੰਪੇਅਰ ਕਰ ਰਹੇ ਹਾਂ। ਟ੍ਰਾਇੰਗਲ ਪਾਰਟੀ ਆਫ ਪੰਜਾਬ ਜਿਹੜੀ ਕਿ ਨਵੀਂ ਪਾਰਟੀ ਆ, ਇਹਦਾ ਆਗਾਜ਼ ਹੋ ਚੁੱਕਾ ਹੈ। ਏਜੰਡੇ ਅਸੀਂ ਇੱਕ ਇੱਕ ਕਰਕੇ ਲੋਕਾਂ ਦੇ ਸਾਹਮਣੇ ਲਿਆ ਰਹੇ ਹਾਂ। ਪਹਿਲਾਂ ਅਸੀਂ ਗੱਲ ਕਰਦੇ ਹਾਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਹਨ, ਕਿਉਂਕਿ ਨਾਂ ਲੈਣ ਦੀ ਵੀ ਜ਼ਰੂਰਤ ਨਹੀਂ ਪੰਜਾਬ ਦੇ ਲੋਕਾਂ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕਿਹੜੀਆਂ ਕਿਹੜੀਆਂ ਪਾਰਟੀਆਂ ਹਨ, ਅੱਜ ਰਾਜ ਕਿਸ ਪਾਰਟੀ ਦਾ ਪੰਜਾਬ ਦੇ ਵਿੱਚ ਹੈ। ਜਿੰਨੀਆਂ ਵੀ ਪਾਰਟੀਆਂ ਹਨ, ਇਹਨਾਂ ਪਾਰਟੀਆਂ ਨੇ ਪੰਜਾਬ ਦੇ ਲੋਕਾਂ ਨੂੰ, ਜਿਹਦੇ ਵਿੱਚ ਨੌਜਵਾਨ ਵਰਗ, ਬਜ਼ੁਰਗ, ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ, ਸਟੂਡੈਂਟ ਜੋ ਵੀ ਹੈ, ਸਾਰਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਹੋਇਆ ਹੈ। ਕਿਉਂਕਿ ਪੰਜਾਬ ਦੇ ਲੋਕਾਂ ਦੇ ਮੂੰਹ ਫਰੀ ਜੋ ਪਾਰਟੀਆਂ ਦੇ ਰਹੀਆਂ ਹਨ, ਫਰੀ ਦੇ ਵਿੱਚ ਜੋ ਸੇਵਾ ਕਰ ਰਹੀਆਂ ਹਨ, ਉਹਦੇ ਜਾਲ ਦੇ ਵਿੱਚ ਪੰਜਾਬ ਦੇ ਲੋਕ ਫਸ ਚੁੱਕੇ ਹਨ। ਨਿਕਲਣਾ ਬੜਾ ਔਖਾ ਹੈ, ਕਿਉਂਕਿ ਫਰੀ ਦੇ ਵਿੱਚ ਸਾਨੂੰ ਪਾਰਟੀਆਂ ਜਾਂ ਸਰਕਾਰਾਂ ਕਿਉਂ ਦਿੰਦੀਆਂ ਹਨ? ਕਿਉਂਕਿ ਇਹਨਾਂ ਦੀਆਂ ਖੁਦ ਦੀਆਂ ਲਿਮੀਟੇਸ਼ਨਾਂ ਹੁੰਦੀਆਂ ਹਨ। ਇਹ ਹੁੰਦੀਆਂ ਨੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਰੁਜ਼ਗਾਰ ਨਹੀਂ ਦੇ ਸਕਦੀਆਂ, ਵਧੀਆ ਬਿਜ਼ਨਸ ਨਹੀਂ ਦੇ ਸਕਦੀਆਂ, ਮਹਿੰਗਾਈ ਨਹੀਂ ਘਟਾ ਸਕਦੀਆਂ, ਨਾ ਹੀ ਚੰਗੀਆਂ ਸਿਹਤ ਸਹੂਲਤਾਂ ਦੇ ਸਕਦੀਆਂ ਹਨ, ਨਾ ਹੀ ਬਜ਼ੁਰਗਾਂ ਨੂੰ ਜਿਹੜੇ ਕਿ 70 ਸਾਲ ਤੋਂ ਪਲੱਸ ਹਨ ਉਹਨਾਂ ਨੂੰ ਇਹ ਪੈਨਸ਼ਨ ਦੇ ਸਕਦੀਆਂ ਹਨ।
ਇਹਦੇ ਵਿੱਚ ਹੋਰ ਵੀ ਵਰਗ ਆਉਂਦੇ ਹਨ, ਜਿਵੇਂ ਕਿ ਸਾਬਕਾ ਫੌਜੀ ਜੋ ਰਿਟਾਇਰ ਹੋ ਜਾਂਦੇ ਹਨ, ਉਹਨਾਂ ਦੀਆਂ ਸਮੱਸਿਆਵਾਂ। ਕੁੱਲ ਮਿਲਾ ਕੇ ਅਸੀਂ ਗੱਲ ਕਰੀਏ, ਪੰਜਾਬ ਦੇ ਲੋਕਾਂ ਦੇ ਵਿੱਚ ਇਹਨਾਂ ਨੇ ਇਹੋ ਜਿਹੇ ਢੰਗ ਦੇ ਨਾਲ ਉਲਝਾਇਆ ਹੈ, ਫਸਾਇਆ ਹੈ। ਅੱਜ ਪੰਜਾਬ ਦੇ ਲੋਕਾਂ ਨੂੰ ਨਿਕਲਣਾ ਬੜਾ ਔਖਾ ਹੋ ਚੁੱਕਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੇ ਕੋਲ, ਕਿਸੇ ਦੇ ਕੋਲ ਵਧੀਆ job ਹੈ ਨਹੀਂ, ਵਧੀਆ ਬਿਜ਼ਨਸ ਹੈ ਨਹੀਂ, ਵਧੀਆ ਖੇਤੀਬਾੜੀ ਦਾ ਪ੍ਰਬੰਧ ਹੈ ਨਹੀਂ, ਜਿਹਦੇ ਵਿੱਚ ਪੰਜਾਬ ਦੇ ਲੋਕ ਵੀ ਕਰਜ਼ਾਈ ਹਨ, ਸੂਬਾ ਸਰਕਾਰ ਵੀ ਕਰਜ਼ਾਈ ਹੈ, ਸੈਂਟਰ ਸਰਕਾਰਾਂ ਵੀ ਕਰਜ਼ਾਈ ਹਨ। ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਸਿਰਫ ਇੱਕ ਲੜਾਈ ਝਗੜਾ, ਦੂਸ਼ਣਬਾਜ਼ੀ, ਪ੍ਰਾਪੋਗੰਡਾ ਹੋ ਰਿਹਾ ਹੈਗਾ। ਹਰ ਇੱਕ ਬੰਦਾ ਸੁਝਾਅ ਦੇ ਰਿਹਾ ਹੈਗਾ, ਹਰ ਇੱਕ ਬੰਦਾ ਸਿਆਣਾ ਬਣ ਰਿਹਾ ਹੈਗਾ, ਚਾਹੇ ਕੋਈ ਯੂਟਿਊਬਰ ਹੈ, ਪੱਤਰਕਾਰ ਹੈ, ਫੇਸਬੁੱਕ 'ਤੇ ਹੈ ਜਾਂ ਹੋਰ ਵੀ ਇੰਸਟਾਗ੍ਰਾਮ 'ਤੇ, ਜਿੰਨੇ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਹਨ, ਸਾਰਿਆਂ 'ਤੇ ਹੀ ਜਿੰਨੇ ਵੀ ਸੋਸ਼ਲ worker ਹਨ, ਜਿੰਨੇ ਹੀ ਸੋਸ਼ਲ ਸੁਸਾਇਟੀਆਂ ਹਨ ਜਾਂ worker ਹਨ, ਜਿਹੜੇ ਕਿ ਪੰਜਾਬ ਦੇ ਭਲੇ ਦੇ ਲਈ ਗੱਲ ਕਰਦੇ ਹਨ, ਲੇਕਿਨ ਪੰਜਾਬ ਦਾ ਭਲਾ ਕਹਿਣ ਕਹਾਉਣ ਨਾਲ ਨਹੀਂ ਹੁੰਦਾ ਹੈਗਾ, ਕਿਉਂਕਿ ਜਿੰਨੀਆਂ ਵੀ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਹਨ, ਉਹਨਾਂ ਦੇ ਕੋਲ ਪੰਜਾਬ ਦੇ ਲੋਕਾਂ ਨੂੰ ਉੱਚਾ ਚੁੱਕਣ ਦੇ ਲਈ ਕੋਈ ਵੀ ਏਜੰਡਾ ਨਹੀਂ ਹੈਗਾ, ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਏਜੰਡਾ ਇਹਨਾਂ ਕੋਲੇ ਹੈ। ਸਿਰਫ ਜਿਵੇਂ ਕਿ aamaadmiparty ਰਾਜ ਕਰ ਰਹੀ ਹੈ, ਲੋਕਾਂ 'ਤੇ ਜ਼ੁਲਮ ਕਰ ਰਹੀ ਹੈ, ਇਹਦੇ ਆਪੋਜੀਸ਼ਨ ਪਾਰਟੀਆਂ ਲੋਕਾਂ ਦੀਆਂ ਹਮਦਰਦ ਬਣਦੀਆਂ ਹਨ, ਜਿਹੜਾ ਇੱਕ ਦਿਖਾਵਾ ਹੈ। ਲੋਕਾਂ ਨੂੰ ਇਹਨਾਂ ਦੇ ਚੁਗਲ ਚੋਂ ਜੇ ਕੱਢ ਸਕਦੀ ਹੈ ਤਾਂ ਇੱਕ ਟ੍ਰਾਇੰਗਲ ਪਾਰਟੀ ਆਫ਼ ਪੰਜਾਬ ਹੀ ਹੈ, ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਪਾਰਟੀਆਂ ਦੇ ਚੁਗਲ ਚੋਂ, ਜੋ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਸਰਵਿਸ ਦੇ ਰਹੀ ਹੈ, ਚੋਗਾ ਪਾ ਰਹੀ ਹੈ, ਜਿਵੇਂ ਕਿ ਫ੍ਰੀ ਬੱਸ ਸਰਵਿਸ, ਫ੍ਰੀ ਅਨਾਜ ਦਿੰਦੀ ਹੈਗੀ ਆ, ਹੋਰ ਵਿਆਹ ਦੀਆਂ ਸਕੀਮਾਂ ਦੇਈ ਜਾ ਰਹੀ ਹੈਗੀ ਆ, ਹੋਰ ਵੀ ਇਹਦੇ ਵਿੱਚ ਜਿਵੇਂ ਰਾਸ਼ਨ ਹੋ ਗਿਆ, ਜਿਵੇਂ ਕਿ ਬਿਜਲੀ ਫ੍ਰੀ ਹੋ ਗਈ, ਕਿਸਾਨਾਂ ਨੂੰ ਬਿਜਲੀ ਪਾਣੀ ਫ੍ਰੀ ਹੋ ਗਿਆ, ਸਬਸਿਡੀਆਂ ਹੋ ਗਈਆਂ। ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੰਨਾ ਉਲਝਾਇਆ ਹੋਇਆ ਹੈ, ਜਿਨ੍ਹਾਂ ਦਾ ਅੱਜ ਜੀਣਾ ਦੁੱਭਰ ਹੋ ਚੁੱਕਾ ਹੈ।
ਇਹਦੇ ਵਿੱਚੋਂ ਸਿਰਫ ਇੱਕੋ ਇੱਕ ਪਾਰਟੀ ਹੈ, ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਦਿਸ਼ਾ ਵੱਲ ਲਿਜਾ ਸਕਦੀ ਹੈ, ਸਹੀ ਏਜੰਡਿਆਂ ਦੇ ਵੱਲ ਆਕਰਸ਼ਿਤ ਕਰ ਸਕਦੀ ਹੈ। ਤੁਹਾਡੇ ਨਾਲ ਟ੍ਰਾਇੰਗਲ ਪਾਰਟੀ ਦੇ ਜਿਹੜੇ ਏਜੰਡੇ ਹਨ, ਮੇਨ ਏਜੰਡੇ ਹਨ, ਜਿਨ੍ਹਾਂ ਦੀ ਹਰ ਇੱਕ ਨੂੰ ਲੋੜ ਹੈ। ਪਹਿਲਾ ਏਜੰਡਾ ਤਾਂ ਇਹ ਹੈ, ਕਿਸੇ ਦਾ ਵੀ ਕਾਰੋਬਾਰ ਚੱਲਦਾ ਹੈ, ਨਹੀਂ ਚੱਲਦਾ, job ਹੈਗੀ ਹੈ, ਨਹੀਂ ਹੈਗੀ ਆ, ਹਰ ਇੱਕ ਨੂੰ, ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਟ੍ਰਾਇੰਗਲ ਪਾਰਟੀ ਆਫ ਪੰਜਾਬ ਨੇ ਆਪਣੀ ਜ਼ਿੰਮੇਵਾਰੀ ਤੇ ਘਰ ਬਣਾ ਕੇ ਦੇਣਾ। ਦੂਜਾ ਏਜੰਡਾ, 12ਵੀਂ ਤੱਕ ਪੰਜਾਬ ਦੇ ਵਿੱਚ ਜਿਹੜੇ ਵੀ ਬੱਚੇ ਹਨ, ਉਹਨਾਂ ਨੂੰ 12ਵੀਂ ਤੱਕ ਫ੍ਰੀ ਐਜੂਕੇਸ਼ਨ ਦੇਣੀ, ਹਰ ਇੱਕ ਨੂੰ ਸਿਹਤ ਸਹੂਲਤਾਂ ਲਾਈਫ ਟਾਈਮ ਫ੍ਰੀ ਦੇਣੀਆਂ, ਬਜ਼ੁਰਗਾਂ ਨੂੰ 70 ਸਾਲ ਤੋਂ ਪਲੱਸ ਦੇ ਉਮਰ ਦੇ ਬਜ਼ੁਰਗਾਂ ਨੂੰ 20,000 ਰੁਪਈਆ ਪੈਨਸ਼ਨ ਦੇਣੀ, ਮਜ਼ਦੂਰ ਦੀ ਦਿਹਾੜੀ 1600 ਰੁਪਈਆ ਹੋਊਗੀ, ਸਕਿੱਲ ਦੇ ਅਕੋਰਡਿੰਗ ਹਰ ਇੱਕ ਦੀ ਸੈਲਰੀ 1 ਲੱਖ ਰੁਪਈਏ ਤੋਂ ਲੈ ਕੇ 2.5 ਲੱਖ ਤੱਕ ਹੋਊਗੀ। ਕਿਸਾਨਾਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ ਫਾਰਮ ਹਾਊਸ ਬਣਾ ਕੇ ਵਧੀਆ ਤਰੀਕੇ ਦੇ ਨਾਲ ਖੇਤੀਬਾੜੀ ਕਰਵਾਈ ਜਾਊਗੀ, ਜਿਹਦੇ ਵਿੱਚ 2100 ਗਰੋਸਰੀ ਸਟੋਰ ਖੋਲ੍ਹੇ ਜਾਣਗੇ, ਜਿਹੜਾ ਕਿ ਇੱਕ ਮੰਡੀ ਦਾ ਕੰਮ ਦੇਣਗੇ। ਕਿਸਾਨ ਭਰਾ ਆਪਣੇ ਪ੍ਰੋਡਕਟ ਏਜੰਸੀਆਂ ਦੇ ਬਣਾ ਕੇ ਆਪਦੇ ਜੋ ਵੀ ਖਰਚੇ ਪਾ ਕੇ, ਮੁਨਾਫਾ ਰੱਖ ਕੇ ਰੇਟ ਫਿਕਸ ਕੀਤੇ ਜਾਣਗੇ ਅਤੇ ਗਰੋਸਰੀ ਸਟੋਰਾਂ 'ਤੇ ਸੇਲ ਕੀਤੇ ਜਾਣਗੇ। ਜਿਹਦੇ ਵਿੱਚ ਇੱਕ ਹੋਰ ਏਜੰਡਾ ਹੈ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ, ਜਿਹਦੇ ਵਿੱਚ ਕਿਸਾਨਾਂ ਦਾ, ਦੁਕਾਨਦਾਰਾਂ ਦਾ, ਮਜ਼ਦੂਰਾਂ ਦਾ, ਜਾਣੀ ਕਿ ਪੰਜਾਬ ਦੇ ਲੋਕਾਂ ਦਾ ਸਾਰੇ ਦਾ ਸਾਰਾ ਕਰਜ਼ਾ ਮਾਫ ਕੀਤਾ ਜਾਊਗਾ, ਕਾਹਟੀ ਮਾਰੀ ਜਾਊ। ਜਿਹਦੇ ਵਿੱਚ ਪੰਜਾਬ ਦੇ 18 ਸਾਲ ਤੋਂ ਲੈ ਕੇ 50 ਸਾਲ ਦੇ ਨੌਜਵਾਨਾਂ ਨੂੰ 1 ਏਕੜ ਜ਼ਮੀਨ ਦੇ ਕੇ ਉਹਦੇ ਵਿੱਚ ਖੇਤੀਬਾੜੀ ਵੀ ਕਰਵਾਈ ਜਾਊਗੀ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel triangle party Punjab, Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਟ੍ਰਾਇੰਗਲ ਪਾਰਟੀ ਪੰਜਾਬ ਦੇ ਏਜੰਡਿਆਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।